ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। farmtrac 60 ਆਪਾਂ ਆਏ farmtrac ਦੀ ਏਜੰਸੀ 'ਚ। ਅੱਜ farmtrac 60 ਇੱਕ ਨਹੀਂ, ਅੱਜ ਕਾਫੀ ਟਰੈਕਟਰ ਡਿਲੀਵਰ ਕਰਨੇ ਆ। ਇੱਕ ਤਾਂ ਇਹ ਚਲੋ ਰੈਡੀ ਹੋਇਆ ਖੜਾ, ਮੈਂ ਹੋਰ ਵੀ ਦਿਖਾ ਦਾਂ। ਇਹ ਵਾਲਾ ਵਾਸ਼ ਹੋ ਕੇ ਆ ਗਿਆ, ਇਹ ਵੀ ਰੈਡੀ ਹੋ ਗਿਆ ਤੇ ਆ ਵੀ ਰੈਡੀ ਆ, ਤੇ ਉਧਰ ਜਿਹੜੇ ਵਾਸ਼ ਹੋਈ ਜਾਂਦੇ ਉਹ ਵੀ ਰੈਡੀ ਆ। ਅੱਜ ਬਾਬੇ ਦੀ ਮਿਹਰ ਨਾਲ ਏਜੰਸੀ ਦੇ ਵਿੱਚ ਟਰੈਕਟਰ ਸਾਰੇ ਹੀ ਦੇ ਦੇਣੇ। 47 ਬਹੁਤ ਔਖਾ ਲੱਭਦਾ ਹੁਣ, ਤੇ ਬਾਈ ਉਹਨਾਂ ਨੇ ਚਲੋ ਲੱਭ ਲਿਆ, ਰੈਡੀ ਕਰ ਲਿਆ। ਆਹ ਟਰੈਕਟਰ ਦਾ ਕਿਸੇ ਜ਼ਿਮੀਂਦਾਰ ਵੀ ਉਹਨੇ ਰੈਡੀ ਕਰਕੇ ਲਿਜਾਣਾ ਹਨਾ ਯਾਰ, ਹਨਾ। ਟਾਇਰ ਟੂਰ ਪਹਿਲਾਂ ਹੀ ਬਾਈਆਂ ਨੇ ਜਿਵੇਂ ਏਜੰਸੀ 'ਚ ਹੀ ਰੇਡੀਅਲ ਟਾਇਰ ਪਾਤੇ, ਅਗਲੇ ਵੀ ਪਾਤੇ। ਇਹ ਤਾਂ ਕੋਈ ਮੇਰਾ ਸ਼ੌਂਕੀ ਵੀਰ ਹੀ ਲੈ ਕੇ ਚੱਲਿਆ, ਜਿਹੜਾ ਵੀ ਲੈ ਕੇ ਚੱਲਿਆ। ਸੋਹਣਾ ਬਣਾਇਆ ਹਨਾ ਇਹਨਾਂ ਨੂੰ, ਘੈਂਟ ਆ। ਕੀ ਹਾਲ ਆ ਵੀਰੇ? ਉਹ ਤੇ ਯਾਰ ਕਿਸੇ ਪਤੰਦਰ ਨੇ ਬਾਹਲੀ ਰੀਹ ਲਾਈ ਯਾਰ। ਇਹਨੂੰ ਵੀ ਰੇਡੀਅਲ ਟਾਇਰ ਪਾਏ ਆ। ਅੱਛਾ, ਫਿਰ ਇਹ ਇੱਕੋ ਘਰੇ ਚੱਲੇ ਹੋਣੇ ਆ। ਨਹੀਂ ਯਾਰ, ਰੇਡੀਅਲ ਆ ਕਿ ਦੂਸਰੇ? ਇਹ ਵੀ ਰੇਡੀਅਲ ਆ ਹਨਾ, ਕਮਾਂਡਰ, ਤੇ ਉਹਨੂੰ ਵੀ ਰੇਡੀਅਲ ਆ। ਉਹ ਤੇਰਾ ਭਲਾ ਹੋ ਜੇ ਸੀ। ਇਹ ਮੂਹਰਲੇ ਵੀ ਚੇਂਜ ਆ ਹਨਾ। ਇਹ ਤਾਂ ਕਿਸੇ ਜ਼ਿਮੀਂਦਾਰ ਨੇ ਨਾ ਇੱਕ ਦੇ ਘਰੇ ਜਾਣੇ ਨੇ, ਚੰਗਾ ਘੋੜੀ ਕੱਢਿਆ ਜਿੰਨੇ ਹਨਾ। ਪਹਿਲਾਂ ਟਾਇਰ ਟੂ ਰੈਡੀ ਕਰਾਤੇ। 47 ਨੂੰ ਨਹੀਂ ਪਾਏ, 47 ਦੇ ਓਰੀਜਨਲ ਆ ਹਨਾ। ਉਹਨਾਂ ਦੇ ਟਾਇਰ ਵੇਖੀ, ਇਹਨਾਂ ਨੂੰ ਮਾਰੀ ਨਿਗਾ, ਉਹ ਓਰੀਜਨਲ ਆ ਟਾਇਰ ਹਨਾ, ਉਹ ਓਰੀਜਨਲ। ਚਲੋ ਆਪਾਂ ਉਹਨਾਂ ਤੁਹਾਨੂੰ ਸੁਣਾਉਣੇ ਬਾਈ ਜੀ ਦੇ ਮੂੰਹ ਚੋਂ ਦੋ ਚਾਰ ਗੱਲਾਂ ਵੀ ਬਾਈ ਉਹਨਾਂ ਨੇ 60 ਹੀ ਕਾਹਤੋਂ ਚੁਣਿਆ ਹਨਾ, ਵੀ 60 ਕਿਹੜੀ ਗੱਲੋਂ। ਕੀ ਹਾਲ ਆ ਵੀਰੇ? ਸਤਿ ਸ਼੍ਰੀ ਅਕਾਲ ਜੀ। ਸਿੰਘ ਸਾਹਿਬ, ਦੋਗੇ ਸਾਨੂੰ ਸਮਾਂ ਥੋੜ੍ਹਾ ਜਿਹਾ?
ਮਹਾਰਾਜ ਜਿੰਨਾ ਮਰਜੀ।
ਮੁਬਾਰਕਾਂ ਜੀ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਜੀ, ਤੁਹਾਨੂੰ ਵੀ। Thank you ਜੀ, thank you.
Waheguru ਸੁਣਨਾ ਕਰੇ। ਆ ਮਾਈਕ ਲਾ ਦਈਏ ਤੁਹਾਡੇ ਜੀ।
ਲਓ ਜੀ ਲਓ।
ਵਾਹਿਗੁਰੂ। 60 ਬਾਈ ਜੀ, ਆਪਾਂ ਕਿਹੜਾ ਵਾਲਾ ਟਰੈਕਟਰ ਲਿਆ, ਇਹ ਕਿ ਉਹਨਾਂ ਚੋਂ ਕੋਈ ਆ?
ਆਪਣਾ ਉਹ ਧੋਣ ਲੱਗਿਆ ਜੀ farmtrac 60, ਹਾਂ, 55 HP ਵਾਲਾ।
ਅੱਛਾ, ਉਹ ਜਿਹੜੇ ਵਾਸ਼ ਹੁੰਦੇ ਪਏ।
ਇਹ ਦੋ ਨਹੀਂ, 60, ਜਿਹੜਾ 55 HP ਜਾਂ 60।
60 55 ਕਿ 60 ਜੀ? 60, ਓਕੇ, ਉਹ ਵਾਲਾ ਲਿਆ।
ਹਾਂਜੀ ਹਾਂਜੀ, ਉਹ ਲਿਆ ਪਹਿਲਾਂ 45, ਆਪਾਂ 4 ਵੀਲ ਇਹਦੇ ਨਾਲ ਦਾ 45 ਲੈ ਗਿਆ, 5 ਕੁ ਦਿਨ ਹੀ ਹੋਇਆ।
ਅੱਛਾ, ਆਹ ਵਾਲਾ 4x4, ਇਹਦੇ ਨਾਲ ਦਾ 45।
ਇਹ 47 ਆ ਇਹਦੇ ਨਾਲ ਦਾ ਹੀ, ਹਾਂ, ਜਿਹੜਾ ਪ੍ਰੋ ਮੈਕਸ 45 4 ਵੀਲ।
ਠੀਕ ਹੈ ਬਾਈ ਜੀ।
ਹਾਂਜੀ ਹਾਂ, ਉਹ 3 ਦਿਨ ਹੋਏ।
farmtrac ਹੀ ਕਾਹਤੋਂ ਚੁਣਿਆ, ਵਜ੍ਹਾ ਮੈਂ?
ਅਸੀਂ ਜਿਹੜੀ ਪਹਿਲਾਂ ਨਾ, ਮੈਂ 93 ਤੋਂ ਖੇਤੀ ਕਰਨ ਲੱਗਾ, 93 ਚ farmtrac ਨਹੀਂ ਆਉਂਦਾ, ਉਦੋਂ 60 ਹੁੰਦਾ ਸੀ।
ਹਾਂਜੀ ਬਾਈ, 60 ਹੁੰਦਾ। ਹਾਂਜੀ
ਹਾਂ, ਉਦੋਂ 3600 ਆਪਾਂ 60 ਲਿਆ ਸੀ ਪਹਿਲਾਂ।
ਹਾਂਜੀ,
ਉਦੋਂ ਬਾਅਦ ਦੇ ਵਿੱਚ 2005 ਤੋਂ farmtrac ਵੱਲ ਆ ਗਏ ਆ। ਮੇਰੇ ਕੋਲ ਜਿੰਨੇ ਵੀ ਟਰੈਕਟਰ ਆ, ਮੈਂ 12 13 ਟਰੈਕਟਰ ਲਏ ਆ ਜਿਹੜੇ ਵੀ ਹੈਗੇ, 5 ਹੁਣ ਵੀ ਆਪਣੇ ਕੋਲੇ ਹੈਗੇ ਆ।
ਓਕੇ, ਸਾਰੇ farmtrac ਹੀ ਆ।
farmtrac ਹੀ ਆ, ਸਾਰੀ farmtrac ਹੈ ਜੀ।
ਆਪਣਾ ਕਿਹੜਾ ਪਿੰਡ ਆ ਜੀ?
ਸਿੱਧਵਾਂ ਕਲਾਂ ਜੀ।
ਸਿੱਧਵਾਂ ਕਲਾਂ।
ਹਾਂਜੀ ਹਾਂਜੀ ਹਾਂਜੀ,
ਆਪਣੇ ਆਲੂ ਉਲੂ ਵੀ ਆਪਣੇ ਵੱਲ ਲੱਗਦੇ ਆ ਹਨਾ, ਤਾਂ ਹੀ ਆਪਾਂ ਨੂੰ ਉਹ 45 ਦੀ ਜ਼ਰੂਰਤ ਜ਼ਿਆਦੇ।
ਆਲੂ ਜ਼ਿਆਦਾ ਕਰਦੇ ਜੀ ਅਸੀਂ ਕੰਮ। ਹਾਂਜੀ, 45, ਹਾਂ, ਇਹ ਆਲੂਆਂ ਵਾਸਤੇ ਲਿਆ ਵਾ ਜਿਹੜਾ ਹੈਗਾ, ਮਤਲਬ ਜਿਹੜਾ ਮਤਲਬ ਨਵਾਂ ਪ੍ਰੋ ਮੈਕਸ ਆ।
ਪ੍ਰੋ ਜਿਹੜਾ ਹੁਣ ਆਇਆ।
ਹਾਂ, ਆਲੂਆਂ ਦੇ ਵਿੱਚ ਹੀ ਇਹ ਮਤਲਬ ਅਸੀਂ ਬੈੱਡਾਂ 'ਤੇ ਖੇਤੀ ਕਰਦੇ ਹਾਂ।
ਹਾਂ ਬਾਈ ਜੀ, ਜਿਹੜਾ ਤੁਹਾਡੇ ਕੋਲ ਪਹਿਲਾਂ ਸੀਗਾ 60,
ਹਾਂਜੀ ਹਾਂਜੀ,
60 ਤੋਂ ਪਹਿਲਾਂ ਵੀ ਤੁਸੀਂ ਦੱਸਦੇ ਪਏ ਫੋਰਡ ਵੀ ਵਰਤਿਆ ਤੁਸੀਂ, ਉਹਦੇ ਤੋਂ ਲੈ ਕੇ ਹੁਣ ਵਾਲੇ ਟਰੈਕਟਰਾਂ ਤੱਕ, ਇੱਥੋਂ ਤੱਕ ਕੀ ਤੁਹਾਨੂੰ ਡਿਫਰੈਂਸ ਲੱਗਿਆ?
ਫੋਰਡ 3600 ਜੀ। ਹਾਂਜੀ ਹਾਂਜੀ,
ਤੁਸੀਂ ਤਾਂ ਤਜਰਬਾ ਸਾਰੇ ਚਲਾਏ ਆ ਹਨਾ, ਤਜਰਬਾ ਉਮਰ ਨਾਲ ਹੀ ਆਉਂਦਾ, ਬਾਬੇ ਦੀ ਮਿਹਰ ਨਾਲ।
ਠੀਕ ਆ ਜੀ।
ਚਲੋ ਤੁਸੀਂ ਤਾਂ ਹੰਢਾਏ ਵੀ ਆ ਸਾਰੇ। ਕਿਵੇਂ ਲੱਗਦਾ ਤੁਹਾਨੂੰ ਵੀ ਇਹਨਾਂ ਨੇ?
ਫਰਕ ਆਇਆ ਨਾ ਵੀ ਪਹਿਲਾਂ ਜਿਹੜਾ 3600 ਆ, ਉਦੋਂ ਸਾਡੇ ਕੋਲੇ ਖੇਤੀਬਾੜੀ ਵਾਲੇ ਸੰਦ ਉਹੋ ਜਿਹੇ ਇੰਪਲੀਮੈਂਟ ਹੀ ਉਦੋਂ ਛੋਟੇ ਹੁੰਦੇ ਸੀ।
ਛੋਟੇ ਹੁੰਦੇ ਸੀ। ਹਾਂ
ਉਦੋਂ ਉਹ 47 HP ਸੀਗਾ, ਓਨੇ ਕੁ ਵਾਲਾ ਸੋਲ ਜਿਹਾ ਟਰੈਕਟਰ ਸੀ, ਸ਼ੌਂਕ ਨਾਲ ਰੱਖਣ ਵਾਲਿਆਂ ਦਾ ਬੰਦਾ ਸੀ, ਜਿਵੇਂ ਬੰਦਾ ਸ਼ੌਂਕੀ ਬੰਦੇ ਰੱਖਦੇ ਆ ਨਾ, ਅਸੀਂ ਸ਼ੌਂਕ ਨਾਲ ਹੀ ਉਹ ਰੱਖਿਆ ਸੀ ਨਾ, ਉਹਨੂੰ ਤਾਂ ਕਾਰ ਵਾਂਗੂ ਹੀ ਸਾਂਭਦੇ, ਕਾਰ ਵਾਂਗੂ ਹੀ ਰੱਖਿਆ ਪਿਆ ਸੀ।
ਹਾਂਜੀ ਹਾਂ ਹਾਂਜੀ। ਤੇ ਉਹ ਅੱਜ ਵੀ ਹੈਗਾ ਕਿ ਨਹੀਂ?
ਨਹੀਂ, ਉਹ ਦੇਤਾ ਸੀਗਾ ਉਦੋਂ ਥੋੜ੍ਹਾ ਜਿਹਾ ਪਹਿਲਾਂ ਲਿਆ ਸੀਗਾ, ਉਹਦੇ ਤੋਂ ਕਮਾਈ ਕਰਕੇ ਹੀ ਅਸੀਂ ਉਹ ਲੋਨ 'ਤੇ ਲਿਆ ਸੀ।
ਉਹ ਦਿੱਤਾ। ਹਾਂਜੀ, ਓਕੇ।
ਉਦੋਂ ਬਾਅਦ 'ਚ ਕੋਈ ਟਰੈਕਟਰ 'ਤੇ ਲੋਨ ਨਹੀਂ ਲਿਆ, ਮਾਲਕ ਦੀ ਮਿਹਰ ਨਾਲ ਨਾ ਉਹਦੀ ਕਮਾਈ ਦੇ ਨਾਲ ਹੀ ਸਾਰਾ ਉਹਨੇ ਤੋਰਾ ਤੋਰਿਆ।
ਬਾਬੇ ਦੀ ਮਿਹਰ ਨਾਲ ਚੜ੍ਹਦੀ ਕਲਾ ਹੋ ਗਈ,
ਹਾਂ, ਜਿੱਥੇ ਵੀ ਹੈਗਾ ਉਹਦੇ ਵਿਚਾਰੇ ਦੇ ਉਹ ਗਾਂਹ ਵਾਧਾ ਕਰੇ।
ਗਾਂ ਵੀ ਰੰਗ ਭਾਗ, ਹਾਂ ਵਾਧਾ ਕਰੇ।
ਹਾਂ ਹਾਂ ਹਾਂ।
ਤੇ ਇਹਨਾਂ 'ਚ ਫਰਕ ਬਾਈ ਜੀ, ਤਕਨੀਕ ਦਾ ਫਰਕ ਤੁਹਾਨੂੰ ਲੱਗਦਾ ਕਿ ਨਹੀਂ?
ਨਹੀਂ, ਤਕਨੀਕ ਦਾ ਤਾਂ ਬਹੁਤ ਫਰਕ ਆ ਜੀ ਉਹਦੇ ਨਾਲ। ਉਦੋਂ ਨਾਲ ਤਕਨੀਕ ਹੁਣ ਉਦੋਂ ਲੈਫਟ ਸਾਰੀ ਹੁੰਦੀ ਸੀ, 8 ਕੁਆਂਟਲ ਦੀ ਹੋ ਗਈ, ਫਿਰ 12 ਦੀ ਕੀਤੀ, ਫਿਰ 15 ਦੀ ਜਿਹੜੀ ਹਾਈਡ੍ਰੋਲਿਕ ਲੈਫਟ।
8 ਕੁਇੰਟਲ ਹੀ ਹੁੰਦੀ ਸੀ ਉਦੋਂ,
ਪਹਿਲਾਂ ਉਦੋਂ 8 ਹੀ ਸੀਗੀ, ਫੋਰਡ 3600 ਦੀ 8 ਕੁ ਦੀ ਹੋਈ ਸੀ
8 ਕੁਇੰਟਲ ਹੀ, 8 ਕੁਇੰਟਲ ਬਹੁਤ ਹੁੰਦੀ ਸੀ ਉਦੋਂ।
ਉਦੋਂ। 8 ਹਲ 'ਚ ਹਲ ਹੀ ਪਾਉਣੇ ਆ, ਹਲ ਜਾਂ ਸੁਹਾਗਾ ਜਾਂ ਬੀਜਣ ਵਾਲੀ ਡਰਿੱਲ ਹੁੰਦੀ ਸੀ। ਕਣਕ ਵਾਲੀ ਕਿੰਨੀ ਕੁ ਹੋ ਜੂਗੀ, ਉਹ 4 ਕੁਆਂਟਲ ਹੀ ਦਾ ਹੁੰਦੇ, 4-5 ਕੁਆਂਟਲ।
ਉਹ ਅੱਜ ਦੇ ਅੱਜ ਥੋੜ੍ਹੀ ਲੱਗਦੀ ਨਾ, ਲੱਗਦਾ ਜਿਵੇਂ 8 ਕੁਇੰਟਲ ਹੀ ਹੁਣ।
ਹਾਂ
8 ਕੁਇੰਟਲ ਦੇ ਤਾਂ ਆਪਣੇ ਆਮ ਮੁੰਡੇ ਖੁੰਡੇ ਮਿਲਦਾ ਇੰਪਲੀਮੈਂਟ ਹੀ ਬਣਾ ਲੈਂਦੇ ਆ।
ਹਾਂ, ਹੁਣ ਫਿਰ ਤਾਂਹੀਓ ਤਾਂ ਹੈਗਾ, ਹੁਣ ਇਹਨਾਂ ਦੀ 25 ਕੁਆਂਟਲ ਦੀ ਆ। ਜਿਹੜੇ ਹਿਸਾਬ ਨਾਲ ਇੰਪਲੀਮੈਂਟ ਆ ਗਏ ਤੇ ਉਹਨਾਂ ਦੀ ਇਹ ਵੀ ਅਪਗ੍ਰੇਡ ਕੀਤੇ ਨਾ।
ਇਹ ਵੀ ਅਪਗ੍ਰੇਡ ਹੋਏ,
ਹੁਣ ਉਹ ਟਰੈਕਟਰ ਉਹ ਚੱਲਦੇ ਨਹੀਂ, ਉਹ ਕੰਮ ਨਹੀਂ ਦੇਣਾ ਸੀ ਉਹਨਾਂ ਨੇ।
ਉਹਨਾਂ ਨੇ ਹੁਣ ਨਹੀਂ ਦੇਣਾ।
ਜਦੋਂ ਦਾ ਪਰਾਲੀ ਵਾਲਾ ਸਿਸਟਮ ਆਇਆ ਨਾ ਵਿੱਚ ਪਰਾਲੀ ਵਾਹੁਣ ਦਾ, ਉਦੋਂ ਬਾਅਦ ਦੇ ਵਿੱਚ ਸਾਨੂੰ ਹਰ ਇੱਕ ਸਾਲ ਹੀ ਗੌਰਮੈਂਟ ਕਹਿ ਤਾਂ ਦਿੰਦੀ ਆ ਵੀ ਇਹ ਪੋਲਿਊਸ਼ਨ ਨੂੰ ਖਤਮ ਕਰਨਾ, ਕਿਸਾਨ ਪਾਉਂਦਾ ਜਾਂ ਕੁਛ ਵੀ ਆ, ਦਿੰਦੀ ਦਿੰਦੀ ਕੁਛ ਨਹੀਂ।
ਹਾਂ, ਬਹੁਤ ਚੇਂਜ ਹੋਇਆ।
ਇਹਦੇ ਵਾਸਤੇ ਐਤਕੀ ਦੇ ਸਾਲ ਸਾਲ ਦੇ ਵਿੱਚ ਹਰ ਇੱਕ ਸਾਲ 10 ਲੱਖ ਰੁਪਈਆ ਸਾਨੂੰ ਲਾਉਣਾ ਪੈਂਦਾ, ਜਿਹੜਾ 50-60 ਕਿੱਲੇ ਦੀ ਖੇਤੀ ਕਰਦਾ ਇੰਪਲੀਮੈਂਟ ਚੇਂਜ ਕਰਨ ਤੇ।
ਨਹੀਂ, ਆਪਾਂ ਤੇ ਪੱਲੇ ਕਰਦੇ ਪਏ।
ਸੁਪਰ ਸੀਡਰ ਵਾਲਾ 2 ਸਾਲਾਂ ਬਾਅਦ ਕਵਾੜ ਹੋ ਜਾਂਦਾ, 2-3 ਸਾਲਾਂ ਬਾਅਦ, ਠੀਕ ਆ।
ਲਾਉਣਾ ਪੈਂਦਾ ਹੋ ਜਾਂਦਾ ਜੀ
ਉਹਨੂੰ ਪਰਾਲੀ ਨੂੰ ਵਿੱਚ ਦੱਬਣਾ, ਜਿਹੜਾ ਪਲਾਓ ਆ, ਜੇ ਉਹਦੇ ਨਾ ਫਾਲੇ ਹੀ ਬਦਲਨੇ ਆ ਸਾਲ ਬਾਅਦ, ਜੇ ਆਪਾਂ ਫਾਲੇ ਬਦਲਨੇ 24,000 ਦੇ ਲੱਗਦੇ ਆ, ਚੁੰਝਾਂ ਜਿਹੀਆਂ ਹੀ ਉਹ, ਤੇ ਉਹਦੀ ਕੀਮਤ ਆ 2.75 ਲੱਖ ਤੋਂ ਤਾਂ ਉੱਪਰ ਉਹ ਹੋਇਆ ਫਿਰਦਾ, ਠੀਕ ਆ।
24,000। ਹਾਂ, ਤੇ ਕਹਿ ਹੀ ਦੇਣੀ ਆ ਵੀ ਉਹ ਅੱਗੇ ਅੱਗੇ ਆ। ਮਾੜਾ ਜ਼ਿਮੀਂਦਾਰ ਤਾਂ
ਤੇ ਇਹ ਇੱਕ ਉੱਦਾਂ ਹੀ ਆ ਵੀ ਗੌਰਮੈਂਟ ਦਾ ਵੀ ਪਰਾਲੀ ਇਹ ਕਿਸਾਨ ਸਾੜਦੇ ਆ ਜਾਂ ਉਹ ਕਿਸਾਨ ਨੂੰ ਦਿੰਦੇ ਕੀ ਆ, ਠੀਕ ਆ ਨਾ। ਉਹਦੀ ਖਾਤਰ ਹੀ ਸਾਨੂੰ ਲੈਣਾ ਪੈਂਦਾ 10 ਲੱਖ। ਅਸੀਂ ਐਤਕੀ ਮਤਲਬ ਸਾਡਾ 10 ਲੱਖ ਟਰੈਕਟਰਾਂ 'ਚ ਮੇਰੇ 'ਚ ਪੈ ਗਿਆ, ਦੋ ਮੈਂ ਬਦਲੇ ਨੇ, ਦੋਵਾਂ ਦੇ ਵਿੱਚ 10 ਲੱਖ ਰੁਪਈਆ ਕੋਲੋਂ ਪਾਉਣਾ ਪਿਆ।
10 ਲੱਖ, 10 ਲੱਖ ਕਮਾਉਣ।
ਇਹ ਸਾਡਾ ਬਚਣਾ ਸੀ ਜੇ ਅੱਗੇ ਵਾਂਗੂ ਖੇਤੀ ਕਰਦੇ ਤਾਂ ਦੂਜੀ ਹੁੰਦੀ ਨਾਰਮਲ ਖੇਤੀ।
ਹਾਂ, ਉਹ ਨਾ ਰਲਣਾ ਸੀਗਾ 10 ਲੱਖ।
ਹੁਣ ਉਹਦਾ ਕਰਕੇ ਕੰਪਨੀਆਂ ਨੇ ਟਰੈਕਟਰ ਵੀ ਵੱਡੇ ਕੱਢਤੇ ਤੇ ਪੈਸੇ ਵੀ ਤਾਂ ਵੱਧਦੇ ਜਾਂਦੇ ਆ ਨਾ ਇੰਪਲੀਮੈਂਟ ਦੇ ਵੀ। ਹੁਣ ਇਹਦੇ 'ਚ ਜਿਵੇਂ ਸਪੀਡ ਆ, ਜੇ 3 ਸਪੀਡ ਦੀ ਕੀ ਲੋੜ ਸੀ, ਲੋਹਾ ਹੀ ਚੱਲਦੇ ਸੀ, ਵਧੀਆ ਚੱਲਦੇ ਸੀ।
ਆਪਾਂ ਉਦੋਂ ਹਾਂ
ਹੁਣ ਕਾਹਦੇ ਵਾਸਤੇ ਸੁਪਰ ਸੀਡਰ ਵਾਸਤੇ ਸਾਨੂੰ 3 ਸਪੀਡ ਲੈਣਾ ਪਿਆ, ਇੱਕ ਮਤਲਬ ਮਹੀਨਾ ਚਲਾਉਣ ਦੀ ਖਾਤਰ ਹੀ 3 ਸਪੀਡ ਆ। 3 ਸਪੀਡ ਦੇ ਨਾਲ ਕੀਮਤ 2-2.5 ਲੱਖ ਰੁਪਈਆ ਵੱਧ ਗਈ ਟਰੈਕਟਰ ਦੀ ਇਹਦੇ 'ਚ ਆਉਣ ਲਈ, ਠੀਕ ਹੈ ਨਾ।
ਹਾਂ ਵੱਧ ਗਈ। ਹਾਂ,
ਮਜਬੂਰੀ ਬਣ ਗਈ ਆ ਇੱਕ ਸਾਡੀ ਵੀ ਇਹਦੇ ਤੇ ਜੇ ਨਹੀਂ ਪਰਾਲੀ ਸਾੜਦੇ ਤਾਂ ਪਰਚੇ ਕਰਦੇ ਆ, ਠੀਕ ਹੈ ਨਾ।
ਕੰਪਨੀਆਂ ਦੀ ਵੀ, ਹਾਂ, ਕੰਪਨੀ ਨੂੰ ਆਪਣੀ ਲੋੜ ਮੁਤਾਬਕ ਚੀਜ਼ ਬਣਾਉਣੀ ਪਈ, ਉਹਦੀ ਕੀਮਤ ਵੀ ਵਧੀ, ਉਹਨਾਂ ਨੇ ਆਪਣੇ ਸਿਰ ਪਾਈ, ਆਪਾਂ ਨੂੰ ਲਾਉਣੇ ਪਏ ਹਨਾ।
ਸਹੀ ਗੱਲ, ਸਹੀ ਗੱਲ, ਬਿਲਕੁਲ।
ਕਿਉਂਕਿ ਜੇ ਤੁਹਾਡੀ ਗੱਲ ਸੁਣੋ, ਕੱਲਾ ਲੋਹਾ ਹੀ ਹੁੰਦਾ ਤੇ ਕੰਪਨੀ ਨੇ ਉਹੀ ਤਕਨੀਕ ਚੱਲਣ ਦੇਣੀ ਸੀ।
ਲੋਹਾ ਹੀ ਆਪਾਂ ਹਲਾਂ ਤੇ, ਟਿੱਲਰਾਂ ਤੇ, ਤਵੀਆਂ ਤੇ, ਸੀਡ ਡਰਿੱਲ ਤੇ ਕਣਕ ਬੀਜਣੀ ਆ, ਲੋਹਾ ਹੀ ਉਹ ਪੂਰਾ ਬੈਸਟ ਸੀ।
ਬੈਸਟ ਹਾਂ,
ਇਹ ਤਾਂ ਜਦੋਂ ਹੁਣ 3 ਸਪੀਡ ਆ ਗਿਆ, 4 ਸਪੀਡ ਆ ਗਿਆ, ਤਾਂ ਇਹੀ ਆਇਆ ਨਾ ਰੋਟਾਵੇਟਰ, ਸੁਪਰ ਸੀਡਰ, ਤੇ ਇਹਦੇ ਵਾਸਤੇ ਲੋੜ ਪਈ ਆ ਸੁਪਰ ਸੀਡਰ ਨੂੰ, ਸੁਪਰ ਸੀਡਰ ਨੂੰ।
ਕੱਲੇ ਤਾਂ ਹਾਂ, ਕੱਲੇ ਇਹਦੇ ਵਾਸਤੇ ਸੁਪਰ ਸੀਡਰ। ਹਾਂ, ਚਲੋ ਵਾਹਿਗੁਰੂ ਜਿਵੇਂ ਚਲਾਉਂਦਾ ਚੱਲੀ ਜਾਂਦੇ ਜੀ, ਓਨੇ ਕੁ ਕਮਾਈ 'ਚ ਬਰਕਤ ਚਲੋ ਪਾਵੇ।
ਸਹੀ ਗੱਲ ਆ, ਸਹੀ। ਚਲੋ ਬਰਕਤ ਤਾਂ ਆਪੇ ਕਰਦੇ ਨੇ, ਜਿੰਨਾ ਕੁ ਲਾਉਣੇ ਆ ਕਮਾਈ ਵੀ ਦੇ ਜਾਂਦੇ ਨੇ।
ਹਾਂ, ਆ ਜਾ ਆਪਾਂ, ਆ ਜਾਓ ਅੰਕਲ ਜੀ, ਮਾੜਾ ਟਰੈਕਟਰ ਵੀ ਆਪਾਂ ਵਿਖਾ ਦਈਏ। ਨਹੀਂ, ਤੁਹਾਡੇ ਵਾਲਾ ਜਿਹੜਾ ਮਾਡਲ ਆ 60 ਆਹੀ ਆ ਕਿ 60 55?
ਹਾਂਜੀ, ਪਰ ਇਹਦੇ ਨਾਲ ਦਾ ਹੀ ਆ 60, ਉਹ ਧੋਂਦੇ ਨੇ।
ਇਹਦੇ ਨਾਲ ਦਾ ਹੀ।
ਹਾਂਜੀ, ਧੋਂਦੇ ਆ।
ਜਿਹੜਾ ਉਹ ਤੁਸੀਂ 45 ਲੈ ਕੇ ਗਏ ਹੋ, ਉਹ ਤਾਂ ਮੈਂ ਕਹਿੰਦਾ ਇਹਦੇ ਨਾਲੋਂ ਜਮਾਂ ਹੀ ਡਿਫਰੈਂਟ ਆ,
ਹਾਂਜੀ ਹਾਂਜੀ, ਉਹ ਕਾਫੀ ਫਰਕ ਆ ਇਹਦੇ ਨਾਲ।
ਹਨਾ? ਉਹ ਤਾਂ ਬਹੁਤ ਜ਼ਿਆਦਾ ਹੀ ਫਰਕ ਆ।
ਉਹ ਇਹ ਹੈਗਾ ਮਤਲਬ 4 ਸਪੀਡ ਆਪਸ਼ਨ ਆ, ਮਤਲਬ T20 ਇਹਨੂੰ ਕਹਿੰਦੇ ਆ 40।
ਜਿਹੜਾ ਉਹ ਗੇਅਰ ਆ ਗਿਆ,
ਹਾਂ, ਸਾਰੇ ਗੇਅਰ ਦੇ ਫੇਰ ਆ, ਲੋ ਹਾਈ ਚਲੋ ਹਾਈ ਆ।
ਹਾਂ,
ਉਹਦੇ 3 ਲੋ ਹਾਈ ਮੀਡੀਅਮ ਸਪੀਡ ਆ, ਠੀਕ ਆ।
ਉਹ 3 ਸਪੀਡ ਆ। ਹਾਂ,
ਉਹ 4 ਬਾਈ ਆ, 4x4 ਆ ਉਹ, ਠੀਕ ਆ। ਤੇ ਜਿਹੜਾ ਹੋਰ ਉਹਦਾ ਫਰਕ ਹੈਗਾ, ਉਹਦੀ ਵੀ ਲੈਫਟ ਦੀ ਕਪੈਸਿਟੀ ਵੱਧ ਕਰਤੀ ਆ, ਮੇਰਾ ਖਿਆਲ ਉਹਦੀ 20 ਆ।
20 ਹੋਊ ਹਨਾ?
ਹਾਂ, ਉਹਦੀ ਸ਼ਾਇਦ 20 ਆ ਮੈਨੂੰ ਲੱਗਦਾ, ਮੈਨੂੰ ਪੱਕਾ ਨਹੀਂ ਹੈ।
20 ਤੋਂ ਘੱਟ ਤਾਂ ਮੈਨੂੰ ਲੱਗਦਾ ਅੰਕਲ ਜੀ ਹੁਣ ਕੋਈ ਵੀ ਨਹੀਂ ਆਉਂਦਾ, ਹਨਾ?
ਹਾਂ ਹਾਂ, 20 ਹੋਈ ਆ ਉਹਦੀ। 45 HP ਨੂੰ 20 ਬਹੁਤ ਆ, ਬਹੁਤ ਜਿੱਡੀ ਪਾਵਰ ਦੇ ਹਿਸਾਬ ਨਾਲ।
ਹਾਂ, ਬਹੁਤ ਆ, ਬਹੁਤ।
ਹਾਂਜੀ ਹਾਂਜੀ,
ਬਾਕੀ ਕੰਪਨੀ ਕਹਿ ਦਿੰਦੀ ਹੈ ਜੀ 20, ਮੈਨੂੰ ਲੱਗਦਾ ਜਦੋਂ ਆਪਾਂ ਚੱਕਦੇ ਹਾਂ ਉਦੋਂ ਚੱਕਣ ਲੱਗੇ ਤਾਂ ਆਪਾਂ ਬਹੁਤ ਕੁ ਪਾ ਦਿੰਦੇ ਹਾਂ, ਚੱਕੀ ਜਾਂਦੇ ਆ ਵਿਚਾਰੇ।
ਹਾਂ ਇਹ ਤਾਂ ਸਹੀ ਗੱਲ, ਸਹੀ ਗੱਲ, ਸਹੀ।
ਤੇ ਕੰਪਨੀਆਂ ਨੂੰ ਵੀ ਪਤਾ ਵੀ ਜ਼ਿਮੀਂਦਾਰ ਨੇ ਜਾ ਕੇ ਹੁਣ ਕੋਈ ਨਾਪ ਤੋਲ ਕੇ ਤਾਂ ਚੱਕਣਾ ਨਹੀਂ।
ਨਹੀਂ ਨਹੀਂ, ਹੁਣ ਗੱਲ ਹੈ ਨਾ, ਜਦੋਂ ਹੁਣ ਟਰਾਲੀਆਂ ਟਰੋਲੀਆਂ ਵੀ ਲੋਡਡ ਆ, ਜਦੋਂ ਭਰੀ ਟਰਾਲੀ ਆਪਾਂ ਕੱਢਦੇ ਹਾਂ, 21 21 ਫੁੱਟੀਆਂ, 20 20 ਫੁੱਟੀਆਂ ਆਮ ਟਰਾਲੀਆਂ ਹੋ ਗਈਆਂ।
ਹਾਂ, ਹਾਂਜੀ,
ਜਦੋਂ ਤਾਂ ਆਲੂਆਂ ਦੇ ਸਟੋਰ 'ਚ ਕਈ ਵਾਰ ਜਾ ਕੇ ਕੱਢਣੀ ਪੈਂਦੀ ਆ, ਉੱਥੇ ਫਿਰ ਜੈਕ ਚੱਕਦਾ ਵੀ ਨਹੀਂ, ਉੱਥੇ ਹੈਵੀ ਡਿਊਟੀ ਉਹੀ ਚੱਕੂਗਾ।
ਹਾਂ, ਉਹੀ ਚੱਕੂਗਾ।
ਉਹ ਟਰਾਲੀ ਨੂੰ ਚੱਕ ਕੇ ਕੱਢਣਾ ਤੇ ਜਾਂ ਐਕਸਟਰਾ ਜੈਕ ਲਵਾਉਂਦੇ ਆ, ਜਾਂ ਫਿਰ ਇਹਨਾਂ ਦੀ ਚਲੋ 25 ਬਹੁਤ ਆ, 25 ਚੱਕਿਆ ਜਾਂਦਾ ਇੰਨੇ ਨਾਲ।
ਹਾਂ, ਬਹੁਤ ਆ, 25 25 ਬਹੁਤ।
ਹਾਂ ਹਾਂ, ਬੈਲੈਂਸ ਹੀ ਹੁੰਦੀ ਆ ਟਰਾਲੀ ਉਸ ਹਿਸਾਬ ਨਾਲ ਲੋਡ ਦੇ ਵਿੱਚ।
ਚਲੋ ਇਹ ਜੀ ਫਾਰਮ ਟਰੈਕ 60, ਇਹਦੇ ਫੰਕਸ਼ਨ ਸਾਰੇ ਦੱਸੇ ਹੋਏ ਆ ਵੈਸੇ ਤਾਂ ਕੁਛ ਕੁ ਬਾਈ ਜੀ ਨੇ ਦੱਸ ਦਿੱਤੇ ਆਪਣੇ ਵਾਲੇ ਪੇਜ ਤੇ, ਪਹਿਲਾਂ ਵੀ ਹਰਜੀਤ ਵੀਰੇ ਨਾਲ ਵੀਡੀਓ ਪਾਈ ਆ।
ਹਾਂਜੀ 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 ਹਾਂਜੀ। ਹੂੰ ਹੂੰ ਹੂੰ
ਤੇ ਅੱਜ ਤੁਹਾਨੂੰ ਜ਼ਿਮੀਂਦਾਰ ਵੀਰਾਂ ਦੇ ਰੂਬਰੂ ਕਰਾਉਣਾ, ਜਿਹੜੇ ਜਿਹੜੇ ਵੀਰ ਅੱਜ ਟਰੈਕਟਰ ਲੈ ਕੇ ਜਾਣਗੇ।
ਹੂੰ।
ਤੇ ਅੰਕਲ ਜੀ ਧੰਨਵਾਦ ਤੁਹਾਡਾ ਸਮਾਂ ਦੇਣ ਲਈ, ਵਾਹਿਗੁਰੂ ਤਰੱਕੀਆਂ ਬਖਸ਼ੇ, ਹੋਰ ਟਰੈਕਟਰ ਲਾਓ ਤੁਸੀਂ ਨਵੇਂ ਨਵੇਂ।
ਠੀਕ ਹੈ ਜੀ, ਠੀਕ ਹੈ ਜੀ, ਮਿਹਰਬਾਨੀ, ਮਿਹਰਬਾਨੀ। ਠੀਕ ਹੈ।
ਫਾਰਮ ਟਰੈਕ 60 ਕੋਲੇ ਖੜੇ ਆ ਤੇ ਤੁਹਾਨੂੰ ਮੈਂ ਸਟਾਰਟਿੰਗ 'ਚ ਵੀ ਦੱਸ ਕੇ ਹਟਿਆ ਵੀ ਡਿਲੀਵਰੀਆਂ ਨੇ ਬਾਬੇ ਦੀ ਮਿਹਰ ਨਾਲ। ਤੇ ਆਹ ਵਾਲਾ ਟਰੈਕਟਰ ਜਿਹਦੇ ਕੋਲ ਅੱਗੇ ਸਿੰਘ ਸਾਹਿਬ ਗੱਲਬਾਤ ਕਰਕੇ ਗਏ ਆ, ਉਹਨਾਂ ਨੇ ਉਧਰੋਂ ਟਰੈਕਟਰ ਲੈਣਾ, ਪਰ ਆਹ ਵਾਲਾ ਟਰੈਕਟਰ ਇਹਨਾਂ ਨੇ ਹੀ ਲੈਣਾ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਬਾਈ ਜੀ।
ਆਪਣੇ ਵੀਰਾਂ ਨੂੰ ਵੀ ਦੱਸੋ ਤੁਸੀਂ ਦੋਨੇ ਕੌਣ ਹੋ?
ਅਸੀਂ ਪਿਓ ਪੁੱਤਾਂ ਜੀ ਦੋਨੇ। ਸਾਨੂੰ ਬਾਹਰ ਕੋਈ ਕਹਿੰਦਾ ਨਹੀਂ ਨਾ, ਸਾਨੂੰ ਬਾਹਰ ਕਹਿਣਗੇ ਭਰਾ ਮਾਂ।
ਕੋਈ ਕਹਿੰਦਾ ਨਹੀਂ? ਹਾਂ,
ਆਵੇ ਫਰਿੱਜ ਲਾਈ ਪੀਓ।
ਮੈਂ ਆਉਂਦੇ ਹੀ ਨਾ ਜਿਵੇਂ ਆਪਾਂ ਉਹ ਕਰ ਲਈਦਾ ਬਾਹਰ, ਚਲੋ ਆਪਦੇ ਆੜੀਆਂ ਮਿੱਤਰਾਂ ਨਾਲ ਹਾਸਾ ਮਜ਼ਾਕ, ਤੇ ਮੈਂ ਕਾਫੀ ਟਾਈਮ ਇਹਨਾਂ ਕੋਲ ਇੱਥੇ ਖੜੇ ਰਹੇ, ਹਾਸਾ ਮਜ਼ਾਕ ਕੀਤਾ। ਤੇ ਜਦੋਂ ਮੈਨੂੰ ਪਤਾ ਲੱਗਾ ਨਾ ਵੀ ਇਹ ਫਾਦਰ ਸਾਹਿਬ ਨੇ, ਤੋ ਮੈਂ ਤਾਂ ਸ਼ੌਕ ਹੋ ਗਿਆ ਵੀ ਪਤਾ ਹੀ ਨਹੀਂ ਲੱਗਦਾ ਜਮਾਂ ਹੀ। ਇਹਨਾਂ ਤੋਂ ਖੁਰਾਕ ਦਾ ਰਾਜ਼ ਵੀ ਪੁੱਛਾਂਗੇ ਆਪਾਂ, ਪਹਿਲਾਂ ਟਰੈਕਟਰ ਦਾ ਪੁੱਛ ਲਈਏ, ਪਰਸਨਲੀ ਪੁੱਛ ਕੇ ਤੁਹਾਨੂੰ ਮੈਂ ਦੱਸ ਦੂੰ।
ਹਾਂ
ਬਾਈ ਜੀ 60 ਹੀ ਕਾਹਤੋਂ ਚੁਣਿਆ? ਟਰੈਕਟਰ ਤਾਂ ਹੋਰ ਵੀ ਬਹੁਤ ਆ।
ਸਾਠੀ ਬਾਈ ਜੀ। ਹਾਂ ਜੀ, ਅਸੀਂ ਸਨ 80 ਤੋਂ ਬਾਹਰ ਆ ਜੀ ਫੋਰਡ।
80 ਤੋਂ ਫੋਰਡ ਚਲਾ ਰਹੇ ਹੋ
ਹਾਂ, ਚਲਾ ਰਹੇ ਹਾਂ ਜੀ।
ਤੇ
ਜਾਨੀ ਮੇਰੇ ਫਾਦਰ ਸਾਹਿਬ ਸੀ ਪਹਿਲਾਂ, ਤੇ ਉਦੋਂ ਮਗਰੋਂ ਜਾਨੀ ਸਾਡੇ ਜਾਨੀ ਇਹ ਸਮਝ ਲਾ ਵੀ ਦਿਲ 'ਚ ਹੀ ਵਸਿਆ।
ਓਕੇ, ਹੋਰ ਕਿਸੇ ਨੂੰ ਦਿਲ ਹੀ ਨਹੀਂ ਕਰਦਾ।
ਨਹੀਂ ਕਰਦਾ ਨਾ।
ਨਹੀਂ ਜੀ, ਹਾਂਜੀ।
ਟਰੈਕਟਰ ਚਲੋ ਆਪੋ ਆਪਣੀ ਥਾਂ ਸਾਰੇ ਵਧੀਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਹਾਂ, ਨਹੀਂ ਕਹਿੰਦੇ, ਨਹੀਂ ਕਹਿੰਦੇ, ਬਿਲਕੁਲ
ਹਾਂ, ਕਿਉਂਕਿ ਉਹ ਆਪਣੇ ਮਨ ਲੱਗੇ ਦੀ ਗੱਲ ਆ ਵੀ ਤੁਹਾਡੇ ਮਨ ਨੂੰ ਇਹ ਹੀ ਜਚਿਆ।
ਮੰਨ ਲੱਗੇ। ਇਹ ਹੁਣ ਅਸੀਂ 3700 ਦਿੱਤਾ ਇਹਨਾਂ ਨੂੰ ਫੋਰਡ, ਤੇ ਇਹ ਲੈ ਲਿਆ,
ਅੱਛਾ, 3600 ਫੋਰਡ ਦੇ ਕੇ ਇਹਦੇ farmtrac ਲੈ ਲਿਆ।
farmtrac ਲੈ ਲਿਆ। ਹਾਂ, ਬਿਲਕੁਲ ਬਿਲਕੁਲ
ਜਿਹੜਾ 3600 ਦਿੱਤਾ ਉਹ ਓਰੀਜਨਲ ਸੀਗਾ ਕਿ ਉਹਦਾ ਵੀ ਕੋਈ ਕੀਤਾ ਸੀ?
ਜਮਾ ਜਮਾ ਓਰੀਜਨਲ ਜੀ, ਨਾਲ ਦੇ ਜੀ।
ਰੇਨ ਵਾਲਾ ਇੱਕ ਨੰਬਰ ਕਹਿ ਕੇ ਦਿੱਤਾ ਇਹਨਾਂ ਨੂੰ ਵੀ ਸਾਡੀ ਗਰੰਟੀ ਹੈ, ਐਸੀ ਕੋਈ ਗੱਲ ਨਹੀਂ।
ਉਹ ਦੇਖ ਸਕਦੇ ਤੁਸੀਂ, ਉਹ ਖੜਾ ਸਾਈਡ ਤੇ,
ਖੜਾ ਜੇ ਸਾਈਡ ਤੇ।
ਖੜਾ ਤੇ
ਅੱਧੀ ਸੈਲਫ ਤੋਂ ਸਟਾਰਟ ਆ।
ਹਾਂ ਹਾਂ,
ਨਹੀਂ, ਜਿਵੇਂ ਉਹ ਕਰ ਲਈਦਾ ਨਾ ਭਾਈ, ਹਿੱਸੇ ਹੁੱਸੇ ਬਦਲਦੀ ਤਾਂ ਬਦਲਾ ਤਾਂ ਨਹੀਂ
ਨਹੀਂ ਨਹੀਂ ਵੀਰੇ, ਜਮਾ ਓਰੀਜਨਲ ਆ ਜੀ।
ਨਾ ਨਾ ਨਾ, ਸਾਰਾ ਕੁਝ ਉਹੀ ਹੈ।
ਐਨ ਬੈਨ A to Z
ਐਨ ਓਰੀਜਨਲ
ਹਾਂ, ਉਹੀ ਹੈ,
ਸਾਰਾ ਕੁਝ ਨਾਲ ਦਾ।
ਵੀ ਜਿਵੇਂ ਕੰਪਨੀ ਚੋਂ ਆਉਂਦਾ ਸੀ ਉਵੇਂ।
ਉਵੇਂ ਹਾਂਜੀ ਹਾਂਜੀ, ਉਵੇਂ ਹਾਂਜੀ।
ਉਵੇਂ ਹੀ ਹੈ।
ਵੈਰੀ ਗੁੱਡ ਯਾਰ, ਬੜਾ ਸਾਂਭਿਆ ਫਿਰ ਤੁਸੀਂ, ਬੜਾ ਵਿਖਾਉਣਾ ਤਾਂ ਉਹ ਵੀ ਬਣਦਾ।
ਹਾਂ ਹਾਂ ਹਾਂਜੀ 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 ਹਾਂਜੀ।
ਚਲੋ ਕੋਈ ਨਹੀਂ।
ਅਸੀਂ ਸਨ 80 ਚ ਅਸੀਂ ਟਰੈਕਟਰ ਲੈ ਲਿਆ ਸੀ।
ਹਾਂਜੀ,
ਮੇਰੇ ਫਾਦਰ ਸਾਹਿਬ ਨੇ 18 ਸਾਲੀ ਖਿਲਾਇਆ ਸੀ,
ਵੀ 18 ਸਾਲ ਉਵੇਂ ਹੀ ਚੱਲਿਆ ਵੀ ਕੋਈ ਦਿੱਕਤ ਨਹੀਂ ਆਈ।
ਉਹ ਉਵੇਂ ਹੀ ਚੱਲਿਆ। ਹਾਂ, ਨਾ ਜੀ ਨਾ ਜੀ ਨਾ। ਉਹ ਵੀ ਮੈਂ ਟਰੈਕਟਰ ਉਦੋਂ ਚਲਾਉਣ ਲੱਗ ਗਿਆ ਸੀ, ਮੈਂ ਛੋਟਾ ਜਿਹਾ ਸੀ, ਤੇ ਮੇਰਾ ਫਾਦਰ ਸਾਹਿਬ ਕਹਿੰਦਾ ਜੇ ਤੂੰ ਨਾ ਹੁਣ ਬਹਿੰਦਾ ਚਲਾਉਣ ਲੱਗਦਾ, ਹਜੇ ਇੱਕ ਸਾਲ ਹੋਰ ਲੰਘਾ ਆਉਂਦਾ, ਮੈਂ ਕੱਢ ਜਾਣਾ ਸੀ ਇੰਨੇ ਉਹ ਬਹੁਤ।
ਹਾਂਜੀ, ਕੱਢ ਜਾਣਾ ਸੀ ਹੋਰ ਉਹਨਾਂ ਨੇ। ਆਪਾਂ ਜਦੋਂ ਜਵਾਨੀ ਚ ਹੁੰਦੇ ਥੋੜੇ ਹੋਸ਼ੇ ਚੱਲ ਜਾਂਦੇ ਨਾ।
ਹਾਂ ਹਾਂਜੀ ਹਾਂਜੀ, ਉਹ ਮੈਂ ਨਿਆਣਾ ਹੀ ਸੀ। ਹਾਂ
ਤੇ ਇਹਦਾ ਬਾਈ ਜੀ ਹੁਣ ਜਿਵੇਂ ਤੁਸੀਂ 3600 ਤੋਂ ਹੁਣ 60 ਤੇ ਆ ਗਏ ਹਨਾ, ਜੇ ਮੋਟੇ ਮੋਟੇ ਜੇ ਦੱਸਣੇ ਹੋਣ ਅੰਤਰ ਫਰਕ, ਤੁਹਾਨੂੰ ਕੀ ਲੱਗਦਾ ਇਹਦੇ 'ਚ ਤੇ ਉਹਦੇ 'ਚ ਫਰਕ?
ਹਾਂ ਹਾਂਜੀ ਹਾਂਜੀ ਹਾਂ ਹਾਂਜੀ।
ਜਾਨੀ ਵੀਰੇ ਬਣਿਆ ਤੁਣਿਆ ਫੋੜ ਹੀ ਆ,
ਬਣਿਆ ਤਾਂ ਨਹੀਂ ਫੋੜ ਹੀ ਆ।
ਫੋੜ ਹੀ ਆ ਬਸ। ਜਾਨੀ ਇਹਨੇ
ਬਾਕੀ ਬਾਕੀ ਛਿੱਕੇਬੰਦ ਬਹੁਤ ਹੈ,
ਚੀਜ਼ ਜਿਹਨੂੰ ਆਪਾਂ ਕਹਿ ਦਿੰਦੇ ਨਾ ਖਰਾ।
ਯਾਨੀ ਖਰਾ ਬਾਈ ਛਿੱਕੇਬੰਦ ਬਹੁਤ। ਆਮ ਨਾਲੇ ਹੁਣ ਟਰੈਕਟਰ ਲੈਂਦੇ ਆ, ਯਾਨੀ ਉਹ ਖੜਕਣ 'ਚ ਲੱਗ ਜਾਂਦੇ ਆ, ਇਹ ਉਹ ਚੀਜ਼ ਨਹੀਂ ਹੈ। ਯਾਨੀ ਜਾਨ 'ਚ ਵੀ ਸਾਲਾ ਝੋਟਾ ਹੀ ਆ, ਅੰਨਾ ਹੀ ਆ ਸਾਲਾ।
ਅੰਨਾ, ਹਾਂ ਵੀ ਛੇਤੀ ਖਿੰਡਦਾ ਜਾਂ ਨਹੀਂ।
ਹਾਂ, ਨਾ ਨਾ ਨਾ, ਜਿੰਨਾ ਚਿਰ ਮਰਜ਼ੀ ਬਾਹ ਲਾ, ਉਹ ਗਹਿਣੇ ਦਾ ਗਹਿਣਾ ਹੀ ਆ।
ਨਹੀਂ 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 ਵੀਰੇ, 20 ਸਾਲ ਤੱਕ ਦਾ ਵੀਰੇ ਯਾਰ
ਹਾਂ, ਗਰੰਟੀ ਹੈ ਜੀ।
ਗਰੰਟੀ ਆ, ਜਿਵੇਂ ਕਹਿੰਦੇ ਨਾ 20 ਸਾਲ ਦੀ ਤਾਂ
ਬਸ ਗਾਰੰਟੀ
ਹਾਂ
ਲਿਖਤੇ ਨਾ,
ਲਿਖਤੀ ਹੈ।
ਹਾਂ
ਤੇ ਗਾਂਹ ਵੀ ਚਲੋ ਕਰਮਾਂ ਵਾਲਾ ਉਹ
ਕਰਮ ਵਾਲਾ। ਹਾਂਜੀ।
ਹਾਂਜੀ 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 ਹਾਂਜੀ।
ਚੱਲੀ ਜਾਂਦਾ। ਉਦੋਂ ਵਾਲੇ ਫੋਰਡ ਉਹ ਤਾਂ ਨਹੀਂ ਪਾਵਰ ਸਟੀਅਰਿੰਗ, ਉਹ ਤਾਂ ਦੂਜਾ ਹੀ ਸੀ ਹਨਾ।
ਨਹੀਂ, ਉਹ ਦੂਜੇ ਹੀ ਸੀਗਾ।
ਉਹ ਦੂਜਾ ਸੀ, ਉਹ ਦੂਜਾ ਸੀ।
ਹਾਂਜੀ,
ਜਿਵੇਂ ਆਪਾਂ ਤੁਹਾਡੇ ਤੋਂ ਪਹਿਲਾਂ ਮੈਂ ਇੱਥੇ ਬਾਈ ਜੀ ਨੂੰ ਪੁੱਛਿਆ, ਉਹ ਦੱਸਦੇ ਪਏ ਸੀ ਲਿਫਟ ਹੀ 8 ਕੁਇੰਟਲ ਦੀ ਸੀ, ਤੇ ਵੇਖ ਲਓ ਉਦੋਂ ਆਪਾਂ ਉਵੇਂ ਹੀ ਸਾਰਦੇ ਰਹੇ, ਤੇ ਹੁਣ ਤਾਂ ਲਿਫਟਾਂ
ਹਾਂਜੀ,
ਹੁਣ ਤਾਂ 25 30 35
25-25 ਕੁਇੰਟਲ ਹੋਈਆਂ।
ਨਾ
ਕੁਇੰਟਲ ਦੀਆਂ ਆ ਗਈਆਂ। ਹਾਂਜੀ,
ਆਪਾਂ 25 ਤੇ ਕੰਪਨੀ ਕਹਿੰਦੀ ਏ, ਮੈਨੂੰ ਲੱਗਦਾ ਆਪਾਂ 35 35 40 40 ਵੀ ਚੱਕਦੇ,
ਚੱਕ ਲੈਂਦੇ ਆ ਬਾਈ, ਚੱਕ ਲੈਂਦੇ ਆ।
ਚੱਕ ਲੈਂਦੇ ਆ ਜੀ, ਚੱਕ ਲੈਂਦੇ, ਚੱਕਦੇ ਆ ਜੀ, ਚੱਕਦੇ
ਤੇ ਟਰੈਕਟਰ ਚੱਕਦੇ ਵੀ ਆ।
ਬਾਈ ਸਾਹ ਟਰੈਕਟਰ ਹੈ ਜੀ,
ਆ।
ਹਾਂ, ਐਡੀ ਗੱਲ ਨਹੀਂ ਹੈਗੀ ਵੀ ਟਰੈਕਟਰ ਚੱਕਦੇ ਨਹੀਂ, ਚੱਕਦੇ ਆ।
ਹਾਂ,
ਚੱਕਦੇ ਆ।
ਉਹ ਕਹਿੰਦੇ ਨਹੀਂ ਹੁੰਦੇ ਸੀ ਵੀ ਜੇ ਜੱਟ ਦੇ ਘਰੇ ਫੋੜ ਨਾ ਹੋਵੇ ਤਾਂ ਮੁੰਡੇ ਨੂੰ ਛੇਤੀ ਸਾਕ ਨਹੀਂ ਹੁੰਦਾ।
ਆਹ ਗੱਲ ਨਾ, ਇਹ ਗੱਲ ਜਿਹੜੇ ਹੋਣ ਵਾਲੇ ਵੀਰ ਆ ਉਹਨਾਂ ਨੂੰ ਸ਼ਾਇਦ ਨਾ ਪਤਾ ਹੋਵੇ।
ਹਾਂ ਹਾਂ ਹਾਂਜੀ, ਨਾ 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 ਨਾ, ਸਹੀ ਗੱਲ ਹੈ ਜੀ, ਬਿਲਕੁਲ ਬਿਲਕੁਲ, ਨਹੀਂ ਸਹੀ ਗੱਲ ਹੈ ਤੁਹਾਡੀ, ਲੱਖ ਰੁਪਏ।
ਜਿਹਦੇ ਘਰੇ ਫੋਰਡ ਖੜਾ ਹੁੰਦਾ ਸੀ ਨਾ, ਉਹ ਕੋਈ ਪੁੱਛਦਾ ਹੀ ਨਹੀਂ ਸੀ, ਉਹ ਚੁੱਪ ਕਰਕੇ ਰੁਪਈਆ ਧਰ ਜਾਂਦੇ ਸੀ, ਕਿਉਂਕਿ ਉਦੋਂ ਰੁਪਈਆ ਹੀ ਧਰਦੇ ਹੁੰਦੇ ਸੀ, ਮੁੰਡਾ ਪੱਕਾ ਕਰਨਾ ਵੀ ਸਾਡਾ ਮੰਨ ਲੈਂਦੇ ਹੁੰਦੇ ਸੀ ਵੀ ਜਿਹਦੇ ਘਰੇ ਫੋਰਡ ਖੜਾ ਤੇ ਉਹ ਕੰਮ ਹੀ ਪੱਕਾ ਕਰ ਜਾਂਦੇ ਹੁੰਦੇ ਸੀ ਵੀ।
ਹਾਂ, ਅਸੀਂ ਬਾਹਿਆ ਹੀ ਮੇਰਾ ਫਾਦਰ ਸਾਹਿਬ ਕਹਿੰਦਾ ਹੁੰਦੇ 1.5 ਸਾਲ ਰੱਖਦਾ ਸੀ ਜਾਂ 2 ਸਾਲ ਬਸ।
ਹੂੰ।
ਉਹਨੇ ਕਹਿਣਾ ਵੀ ਏਜੰਸੀ ਵਾਲਿਆਂ ਨੂੰ ਦਿਓ ਤੇ ਨਵਾਂ ਲੈ ਆਓ।
ਨਵਾਂ ਲੈ ਆਓ।
ਹਾਂ ਬਈ, ਪ੍ਰਮਾਤਮਾ ਦੀ ਕਿਰਪਾ ਸੀ, ਉਹ ਛੇਵੇਂ ਪਾਤਸ਼ਾਹ ਦੀ, ਮੀਰੀ ਪੀਰੀ ਦੇ ਮਾਲਕ ਦੀ, ਬਾਬਾ ਨੰਦ ਸਿੰਘ ਦੀ।
ਵਾਹਿਗੁਰੂ ਵਾਹਿਗੁਰੂ।
ਹਾਂ, ਅਸੀਂ ਉਹਨਾਂ ਦਾ ਦਿੱਤਾ ਖਾਂਦੇ ਆ।
ਰੱਬ ਤੇ ਕਿੰਨਾ ਕੁ ਯਕੀਨ ਆ?
ਮੈਂ ਕਹਿੰਦਾ ਸਾਨੂੰ ਜਿੰਨਾ ਛੇਵੇਂ ਪਾਤਸ਼ਾਹ ਤੇ ਬਾਬਾ ਨੰਦ ਸਿੰਘ ਤੇ ਯਕੀਨ ਆ, ਸਾਨੂੰ ਹੋਰ ਕਿਸੇ ਤੇ ਯਕੀਨ ਨਹੀਂ।
ਵਾਹਿਗੁਰੂ ਆਸਾਂ ਮੁਰਾਦਾਂ ਵੀ ਪੂਰੀਆਂ ਕਰਦਾ ਜਦੋਂ ਆਪਾਂ ਤਨੋਂ ਮਨੋਂ ਧਿਆਉਣੇ ਆ।
ਹਾਂ ਹਾਂ ਜੀ, ਕਰਦਾ ਜੀ, ਕਰਦਾ ਕਰਦਾ।
ਤੇ
ਹਾਂਜੀ ਹਾਂਜੀ ਵੀਰੇ।
ਹਾਂ,
ਇਹ ਮਹਾਰਾਜ ਦਾ ਇਹ ਆਪਣੇ ਉਦੋਂ ਹੀ ਬੰਨਤਾ ਫਿਰ ਜਦੋਂ ਤੁਸੀਂ।
ਇਹ ਹਾਂ ਛੇਵੇਂ ਪਾਤਸ਼ਾਹ ਦਾ ਤੋਂ ਲੈ ਕੇ ਓਟ ਆਸਰਾ ਉਹਦਾ ਲੈ ਕੇ ਬਸ ਬਈ।
ਹਾਂਜੀ,
ਸਿਲੈਕਟ ਕਰਤਾ ਸੀਗਾ ਜੀ, ਵਾਹ ਵਾਹ, ਅੱਖਾਂ ਅੱਖਾਂ ਮੀਚ ਕੇ ਬਸ।
ਵੀ ਇਹ ਸਾਡਾ।
ਹਾਂ ਬਸ ਵੀ ਆਪੇ ਛੇਵੇਂ ਪਾਤਸ਼ਾਹ ਹੁਣ ਬਸ ਤੂੰ ਲੈ ਕੇ ਦਿੱਤਾ, ਤੇਰਾ ਹੀ ਆ।
ਬਸ ਤੇਰਾ ਹੀ ਆ। ਹਾਂਜੀ
ਤੇ ਫਿਰ ਵੇਖ ਲਿਓ, ਜੇ ਛੇਵੇਂ ਪਾਤਸ਼ਾਹ ਵਾਹਿਗੁਰੂ ਤੇ ਤੁਸੀਂ ਯਕੀਨ ਕੀਤਾ ਨਾ,
ਹਾਂਜੀ ਹਾਂਜੀ
ਹਾਂ,
ਤੇ ਆਪਾਂ ਹਾਜ਼ਰ ਨਾਜ਼ਰ ਹੀ ਮੰਨਦੇ ਆ,
ਹਾਜ਼ਰ ਨਾਜ਼ਰ ਜੀ,
ਹਾਂਜੀ ਹਾਂਜੀ ਹਾਂ, ਹਾਜ਼ਰ ਨਾਜ਼ਰ ਵੀਰੇ, ਹਾਂਜੀ
ਹਨਾ?
ਸਾਜਰੇ ਜਾਈਦਾ,
ਹਾਂਜੀ।
ਤੇ ਇਹ ਵੇਖ ਲਿਓ, ਜੇ ਉਹਨਾਂ ਨੇ ਆਪ ਸਿਲੈਕਟ ਕੀਤਾ ਤੇ ਫਿਰ ਤਾਂ ਵੈਸੇ ਹੀ ਚੜ੍ਹਦੀ ਕਲਾ।
ਦਰਸ਼ਨ ਕਰਨ ਵਾਲਾ ਹੀ ਉਹੀ ਆ ਜੀ, ਅਸੀਂ ਤਾਂ ਕੀ ਚੀਜ਼ ਆ।
ਉਹੀ ਹੈ ਜੀ, ਹਾਂ।
ਆਪਾਂ ਕੁਛ ਨਹੀਂ,
ਨਾ ਜੀ ਨਾ।
ਹਾਂ
ਆਪਾਂ ਤਾਂ ਇੱਕ ਜਰੀਏ ਆ ਵਿੱਚ,
ਹਾਂਜੀ
ਬਸ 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 ਬਸ, ਬਿਲਕੁਲ ਜੀ, ਬਿਲਕੁਲ
ਮਚੋਲੇ ਲਾ ਲਓ, ਕੁਛ ਲਾ ਲਓ, ਵਿੱਚ ਜਰੀਏ ਆ ਆਪਾਂ।
ਹਾਂਜੀ ਹਾਂਜੀ ਵੀਰੇ।
ਬਿਲਕੁਲ ਬਿਲਕੁਲ।
ਚਲੋ ਵਾਹਿਗੁਰੂ ਤੁਹਾਨੂੰ ਸੁਣਨਾ ਕਰੇ।
ਹਾਂਜੀ ਹਾਂਜੀ।
farmtrac 60, 3 ਸਿਲੰਡਰ, ਹਾਂ, 4 ਸਪੀਡਾਂ 'ਚ, ਹਾਂ, ਲੋ ਹਾਈ ਮੀਡੀਅਮ ਇਹਨੂੰ ਕਹਿ ਸਕਦੇ ਆ।
ਹਾਂਜੀ, ਕਲਾਸਿਕ ਪ੍ਰੋ ਜੀ, T20 ਤੇ 20, 4 ਸਪੀਡਾਂ 'ਚ, ਹਾਂਜੀ ਹਾਂਜੀ। ਇੱਕ ਵੀਰੇ ਹੋਰ ਖਾਸੀਅਤ ਇਹ 'ਚ, ਜਿਵੇਂ ਹੁਣ ਆਪਾਂ ਰੂਟਾਵੀਟਰ ਜਾਂ ਸੂਬੀ ਸੀਡਰ ਤੇ ਵੀ ਬਰੀਕ ਮੋਟਾ ਉਹ ਕਰਦਾ ਹੈਗਾ, ਇਹਦੇ ਵਿੱਚ ਇੱਕ ਲੈਗ ਫੰਕਸ਼ਨ ਦਿੱਤਾ ਉਹਨਾਂ ਨੇ।
ਹੂੰ ਹੂੰ ਗੇਅਰ ਵਾਲਾ
ਹਾਂ, ਗੇਅਰ ਸਪੀਡ ਓਨੀ ਰਹੂਗੀ, ਸਾਰਾ ਕੁਛ ਰਹੂਗਾ, ਉਹ ਬਰੀਕ ਵੱਧ ਕਰਨ ਲੱਗ ਜੂ ਪੀਡੀਓ ਸਾਹਿਬ।
ਵੱਧ ਕਰਨ ਲੱਗ ਜੂ।
ਹਾਂਜੀ, ਇਹ ਕਪੈਸਿਟੀ ਬਹੁਤ ਵਧੀਆ ਦਿੱਤੀ ਏਜੰਸੀ ਵਾਲਿਆਂ ਨੇ।
ਹਾਂ
ਇੱਕ ਗੱਲ ਹੋਰ ਆ, ਇਹ ਫੋਰਡ ਬਾਹਿਆ ਕਰਕੇ, ਚਲੋ ਮੇਰੇ ਡੈਡੀ ਦੀ ਡੈਥ ਹੋ ਗਈ, ਹੋ ਗਏ 6 ਸਾਲ, ਜਾਨੀ ਅਸੀਂ ਉਹਨਾਂ ਦੀ ਯਾਦ ਕਰਕੇ ਬਈ ਦੁਬਾਰਾ ਹੀ ਲਿਆ ਵੀ ਉਹਨਾਂ ਦਾ ਉਹ ਰਹੇ, ਹਾਂ ਜਿਉਂਦੇ ਰੱਖਣ
ਹਾਂ। ਹੂੰ। ਸਾਲ ਹੋਇਆ ਇਹ ਦੁਬਾਰਾ ਫਿਰ ਬਾਪੂ ਨੂੰ ਜਿਉਂਦੇ ਰੱਖਣਾ,
ਹਾਂਜੀ ਹਾਂਜੀ ਹਾਂਜੀ।
ਦਾ ਜੀ।
ਕਿਉਂਕਿ
ਅਸੀਂ ਰੱਖਣਾ ਵੀ ਵੀਰੇ ਸ਼ੌਂਕ ਨਾਲ ਹੀ ਆ ਇਹ।
ਹਾਂ ਉਹ
ਉਹਨਾਂ ਦੀਆਂ ਯਾਦਾਂ ਨੂੰ, ਉਹਨਾਂ ਦੇ ਸਿਸਟਮ ਨੂੰ ਆਪਾਂ ਸਾਂਭੀ ਰੱਖਾਂਗੇ ਨਾ, ਉਹਨਾਂ ਤੋਂ ਬਿਨਾਂ ਆਪਾਂ ਕਾਹਦੇ ਜੋਗੇ ਆ ਯਾਰ।
ਹਾਂ ਹਾਂ, ਨਾ ਜੀ ਨਾ ਜੀ ਨਾ ਜੀ ਨਾ ਨਾ।
ਨਾ ਜੀ ਨਾ ਵੀਰੇ, ਨਾ।
ਬਾਕੀ ਇਹ ਸੁਨੱਖੇ ਦੀ ਗੱਲ ਕਰੀਏ ਨਾ, ਪਰਸਨਲੀ ਜਿਹੜਾ ਮੇਰਾ ਰਿਵਿਊ ਆ, ਜਿੰਨੇ ਫਾਰਮ ਟਰੈਕ ਮੁੰਡੇ ਖੁੰਡੇ ਸੋਹਣੇ ਬਣਾ ਕੇ ਰੱਖਦੇ, ਮੈਂ ਕਹਿੰਦਾ ਹੋਰ ਕੋਈ ਟਰੈਕਟਰ ਨੂੰ ਇੰਨਾ ਜੱਚਦਾ ਵੀ ਨਹੀਂ।
ਨਹੀਂ ਹੈ ਜੀ, ਨਹੀਂ ਹੈ, ਨਹੀਂ ਹੈ।
ਨਹੀਂ, ਸਹੀ ਗੱਲ ਹੈ।
ਮੇਰੇ ਵੀਰ ਗੁੱਸਾ ਨਾ ਕਰਿਆ ਜੇ, ਫਿਰ ਕਹਿਣਗੇ ਦੂਜੇ ਕਿਸੇ ਨੂੰ ਮਾੜਾ ਕਹਿੰਦੇ ਆ। ਆਪਾਂ ਮਾੜਾ ਨਹੀਂ ਕਹਿੰਦੇ, ਸਭ ਆਪੋ ਆਪਣੀ ਥਾਂ।
ਨਹੀਂ ਨਹੀਂ, ਗੱਲ ਸਹੀ ਆ, ਚੰਗੇ ਨੂੰ ਚੰਗਾ ਕਿਹਾ ਜਾਂਦਾ
ਹਾਂ,
ਹਾਂਜੀ,
ਬਸ।
ਵੀ ਜਿੰਨੀ ਇਹਦੀ ਮੋਡੀਫਿਕੇਸ਼ਨ ਇਹਨੂੰ ਕਰ ਲੋ ਨਾ ਕਰ ਲੋ, ਇਹ ਪਤੰਦਰ ਤਾਂ ਵੀ ਸੁਨੱਖੇ ਦਾ ਸੁਨੱਖਾ ਹੀ ਹੈ।
ਕੋਈ ਮੋਡੀਫਿਕੇਸ਼ਨ ਨਹੀਂ,
ਬਸ
ਹਾਂ,
ਦੂਰੋਂ ਖੜਾ ਐਂ ਲੱਗਦਾ ਵੀ ਬਸ।
ਨਾ। ਹਾਂ
ਉਹ ਗੱਲ ਫਿਰ ਹੋਈ ਰਿਸ਼ਤੇ ਵਾਲੀ ਆ ਗਈ ਨਾ,
ਰਿਸ਼ਤੇ ਵਾਲੀ। ਹਾਂਜੀ ਹਾਂਜੀ।
ਹਾਂ
ਵੀ ਝੋਟਾ ਖੜੇ ਦੇ ਮੁੱਲ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਹਾਂ ਬਸ ਬਸ, ਕੋਈ ਨਾ ਕੋਈ ਨਾ ਵੀਰੇ, ਕੋਈ ਨਾ
ਚਲੋ ਵਾਹਿਗੁਰੂ ਸਮੰਡਣਾ ਕਰੇ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਸਮਾਂ ਦੇਣ ਲਈ, ਬੜਾ
ਕੋਈ ਨਾ ਵੀਰੇ, thank you, ਤੁਹਾਡਾ ਬਹੁਤ
ਵੀਰੇ, ਕੋਈ ਨਾ।
ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ।
ਬਹੁਤ ਧੰਨਵਾਦ ਸਮਾਂ ਦੇਣ ਲਈ ਜੀ।
ਆ ਤੁਸੀਂ ਸਮਾਂ ਕੱਢਿਆ। ਹਾਂ।